ਦੀਪਕ ਜੀ, ਸੁਖਬੀਰ ਸਿੰਘ ਬਾਦਲ ਨੂੰ Sri Akal Takhat Sahib ਤੇ ਤਲਬ ਕੀਤਾ ਗਿਆ, ਕੀ ਵੇਰਵਾ ਜੀ?
ਬਿਲਕੁਲ ਜੀ, ਪੰਜ ਸਿੰਘ ਸਾਹਿਬਾਨਾਂ ਦੀ ਅੱਜ ਬੈਠਕ ਸੀ।
ਹੂੰ ਹੂੰ
ਉਸ ਬੈਠਕ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ, ਜਿਹਦੇ ਵਿੱਚ ਖਾਸ ਕਰਕੇ ਫੈਸਲਾ ਵੀ ਲਿਆ ਗਿਆ ਕਿ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਿਹੜੇ ਵੀ ਗੁਰੂ ਘਰ ਨੇ, ਉੱਥੇ ਜੇਕਰ ਕੋਈ ਬੇਅਦਬੀ ਵਰਗੀ ਘਟਨਾ ਜਾਂ ਕੋਈ ਛੇੜਖਾਨੀ ਵਰਗੀ ਘਟਨਾ ਵਾਪਰਦੀ ਆ, ਤਾਂ ਉਹਦੇ ਲਈ ਹੁਣ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ। ਜਿਹੜੀ ਵੀ ਉਸ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੀ ਹੋਏਗੀ, ਉਹਦੀ ਜ਼ਿੰਮੇਵਾਰੀ ਹੋਏਗੀ। ਉਹ ਕਹਿੰਦੇ ਕਿ 24 ਘੰਟਿਆਂ ਲਈ ਉੱਥੇ ਸੇਵਾਦਾਰ ਤਾਇਨਾਤ ਕੀਤੇ ਜਾਣੇ ਚਾਹੀਦੇ ਨੇ, ਜਿਹੋ ਜਿਹੀਆਂ ਮਤਲਬ ਕਿ ਕੁਝ ਜਿਹੀਆਂ ਸ਼ਰਾਰਤਾਂ ਹਰਕਤਾਂ ਹੋ ਰਹੀਆਂ ਨੇ।
ਹੂੰ ਹੂੰ
ਇਹਨਾਂ ਫੈਸਲਿਆਂ ਦੇ ਦਰਮਿਆਨ ਹੀ ਅੱਜ ਇਹ ਫੈਸਲਾ ਵੀ ਆਇਆ ਕਿ ਜਿਸ ਤਰ੍ਹਾਂ ਕਮੇਟੀ ਆਈ ਸੀਗੀ, ਨੁਮਾਇੰਦੇ ਆਏ ਸੀਗੇ, ਚੰਦੂ ਮਾਜਰੇ ਐਂਡ ਉਹਨਾਂ ਦਾ ਗਰੁੱਪ ਆਇਆ ਸੀਗਾ, ਉਹਨਾਂ ਨੇ ਆਪਣਾ ਮਾਫੀਨਾਮਾ ਪੇਸ਼ ਕੀਤਾ। ਉਹ ਮਾਫੀਨਾਮੇ ਦੇ ਵਿੱਚ ਹੀ ਉਹਨਾਂ ਦੀ ਸ਼ਿਕਾਇਤ ਪੱਤਰ ਵੀ ਸੀਗਾ। ਸੋ ਇਸ ਲਈ ਉਸ ਦੇ ਉੱਤੇ ਚਰਚਾ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਚਾਹੇ ਉਹ ਡੇਰਾ ਸਿਰਸਾ ਮੁਖੀ ਨੂੰ ਮਾਫੀ ਵਾਲਾ ਮਾਮਲਾ ਹੋਵੇ, ਚਾਹੇ ਬੇਅਦਬੀ ਵਾਲੀ ਘਟਨਾਵਾਂ ਵਾਲਾ ਮਾਮਲਾ ਹੋਵੇ, ਹੈ ਨਾ, ਚਾਹੇ ਅਕਾਲੀ ਦਲ ਦੇ ਨਾਂ ਦੇ ਉੱਤੇ ਐਸਜੀਪੀਸੀ ਵੱਲੋਂ ਫੰਡਾਂ ਰਾਹੀਂ ਇਸ਼ਤਿਹਾਰ ਜਾਰੀ ਕਰਨ ਦਾ ਮਾਮਲਾ ਹੋਵੇ, ਇਹ ਸਾਰੇ ਮਾਮਲਿਆਂ ਤੇ ਪਾਰਟੀ ਪ੍ਰਧਾਨ ਦੇ ਜਵਾਬ ਬਣਦੇ ਨੇ।
ਹੂੰ ਹੂੰ
ਇਸ ਲਈ Sri Akal Takht Sahib ਦੇ ਉੱਤੇ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਬੈਠਕ ਹੋਈ, ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਖੁਦ ਪੇਸ਼ ਹੋ ਕੇ 15 ਦਿਨਾਂ ਦੇ ਵਿੱਚ ਵਿੱਚ ਇਹਦਾ ਜਵਾਬ ਦੇਣ।
ਹੂੰ ਹੂੰ
ਸੋ ਹੁਣ ਇਸ ਨੂੰ ਸੁਖਬੀਰ ਬਾਦਲ ਹੋਰਾਂ ਦੀ ਦੂਜੀ ਧਿਰ ਆਪਣੀ ਜਿੱਤ ਵਜੋਂ ਵੀ ਵੇਖ ਰਹੀ ਹੈ, ਜਦੋਂ ਕਿ ਸੁਖਬੀਰ ਬਾਦਲ ਜਾਂ ਉਹਨਾਂ ਦੇ ਸਮਰਥਕਾਂ ਦਾ, ਉਹਨਾਂ ਦੇ ਸਾਥੀਆਂ ਦਾ ਕਹਿਣਾ ਕਿ ਅਕਾਲ ਤਖਤ ਸਾਹਿਬ ਮੂਹਰੇ ਨਤਮਸਤਕ ਹੋਣ 'ਚ ਸਾਨੂੰ ਕੀ ਮਸਲਾ, ਅਸੀਂ ਤਾਂ ਮੰਨਦੇ ਹੀ ਉਹਨੂੰ ਹੈ, ਸਾਡਾ ਤਾਂ ਸਰਮੋਹਰ ਹੋਈ ਹੈ, ਅਸੀਂ ਇਸ ਲਈ ਉੱਥੇ ਜਾਵਾਂਗੇ ਤੇ ਜੋ ਝੋਲੀ ਅੱਡ ਕੇ ਸਾਡੀ ਹਿੱਸੇ ਆਊਗਾ।
ਹੂੰ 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 ਜੀ।
ਤਾਂ ਪਹਿਲਾਂ ਵੀ ਕਹਿੰਦੇ, ਸੁਖਬੀਰ ਬਾਦਲ ਜੀ ਨੇ ਪਹਿਲਾਂ ਵੀ ਕਿਹਾ ਕਿ ਸਰਕਾਰ 'ਚ ਰਹਿੰਦੇ ਆ ਜਾਂ ਬਾਹਰ ਰਹਿੰਦੇ, ਜੇ ਕੋਈ ਗਲਤੀ ਹੋਈ ਹੈ ਅਸੀਂ ਮਾਫੀ ਮੰਗਦੇ ਹਾਂ, ਪਰ ਅਜੇ ਤੱਕ ਕੋਈ ਵੀ ਧਿਰ ਇਹ ਮੰਨਣ ਲਈ ਤਿਆਰ ਨਹੀਂ ਕਿ ਆਹ ਗਲਤੀਆਂ ਅਸੀਂ ਏਦਾਂ ਕੀਤੀਆਂ।
ਹੂੰ
ਸੋ ਜਿਹੜੀ ਧਿਰ, ਜੇ ਚੰਦੂ ਮਾਜਰੇ ਦੀ ਧਿਰ ਦੇ ਕੇ ਆਈ ਹੈ ਮਾਫੀਨਾਮਾ, ਤਾਂ ਉਹ ਵੀ ਇਹ ਕਹਿ ਕੇ ਆਈ ਹੈ ਕਿ ਜ਼ਿੰਮੇਵਾਰੀ ਸੁਖਬੀਰ ਜੀ ਦੀ ਬਣਦੀ ਆ, ਪਰ ਜਿਹੜੀਆਂ ਸਾਤੋਂ ਗਲਤੀਆਂ ਅਸੀਂ ਵੀ ਮਾਫੀ ਮੰਗਦੇ ਹਾਂ। ਪਰ ਇਹ ਨਹੀਂ ਦੱਸ ਰਹੇ ਕਿ ਸਾਜ਼ਿਸ਼ ਕਿਵੇਂ ਘੜੀ ਗਈ ਸੀ, ਕਿਵੇਂ ਪਲਾਨ ਹੋਇਆ ਸੀ, ਤੇ ਜੇ ਉਸ ਦਿਨ ਤੁਸੀਂ ਚੁੱਪ ਬੈਠੇ ਸੀ ਤਾਂ ਵੀ ਤੁਸੀਂ ਵਿੱਚ ਸੀ, ਹੈਂ, ਜੇ ਤੁਸੀਂ ਵੀ ਹਾਮੀ ਭਰਨ ਵਾਲੇ ਸੀ ਤਾਂ ਵੀ ਵਿੱਚ ਸੀ।
ਹੂੰ
ਤੇ ਹੁਣ ਸੁਖਬੀਰ ਬਾਦਲ ਹੋਰੀ ਅੱਜ ਦਿਨ ਭਰ ਜਦੋਜਹਿਦ ਹੁੰਦੀ ਰਹੀ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਦਫ਼ਤਰ ਨੂੰ ਲੈ ਕੇ।
ਹੂੰ ਹੂੰ
ਰੌਲਾ ਪੈ ਗਿਆ ਕਿ ਚੰਦੂ ਮਾਜਰੇ ਤੇ ਉਹਨਾਂ ਦੀ ਟੀਮ ਅੱਜ ਆਪਣੀ ਮੀਟਿੰਗ ਕਰਨ ਚੰਡੀਗੜ੍ਹ ਆ ਰਹੀ ਆ, ਤੇ ਸੁਖਬੀਰ ਬਾਦਲ ਤੇ ਉਹਨਾਂ ਦੇ ਗਰੁੱਪ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿਤੇ ਕਿ ਆਪਣੇ ਦਫ਼ਤਰ 'ਚ ਤਾਂ ਨਹੀਂ ਆ ਕੇ ਮੀਟਿੰਗ ਕਰਨਗੇ, ਕਿਉਂਕਿ ਅਗਲੇ ਨੇ ਕਿਹੜਾ ਜੇ ਅਕਾਲੀ ਦਲ ਛੱਡਿਆ, ਨਾ ਕੁਛ ਹੋਇਆ ਨਾ ਕੁਛ ਹੈ।
ਹੂੰ ਹੂੰ ਜੀ। ਹੂੰ
ਸੋ ਇਸ ਲਈ ਅਗਲੇ ਕਹਿੰਦੇ ਕਿ ਅਸੀਂ ਵੀ ਤਾਂ ਅਕਾਲੀ ਦਲ ਤਾਂ ਅਸਲੀ ਅਸੀਂ ਆ, ਤੱਕੜੀ ਵਾਲੇ ਉਮੀਦਵਾਰ ਨਾਲ ਤਾਂ ਅਸੀਂ ਸੀ, ਤੁਸੀਂ ਤਾਂ ਹਾਥੀ ਵਾਲੇ ਉਮੀਦਵਾਰ ਨਾਲ ਸੀ।
ਜੀ।
ਸੋ ਇਸ ਲਈ ਜਦੋਂ ਇਹ ਹੱਥਾਂ ਪੈਰਾਂ ਦੀ ਪਈ ਤਾਂ ਚੰਡੀਗੜ੍ਹ ਪੁਲਿਸ ਨੂੰ ਤਾਰਾਂ ਖੜਕ ਗਈਆਂ ਆਪਣੇ ਆਲੇ ਦੁਆਲੇ ਦੇ ਲੀਡਰਾਂ ਨੂੰ ਤਾਰਾਂ ਖੜਕ ਗਈਆਂ ਤੇ ਇਕੱਠ ਕਰਕੇ ਸੁਖਬੀਰ ਬਾਦਲ ਜੀ ਪਾਰਟੀ ਦਫ਼ਤਰ 'ਚ ਬੈਠ ਗਏ, ਚੰਦੂ ਮਾਜਰੇ ਹੋਰੀ ਨਾਲ, ਆਪਣਾ ਦਲਜੀਤ ਚੀਮੇ ਹੋਰੀ ਨਾਲ, ਤੇ ਉਧਰ ਚੰਦੂ ਮਾਜਰੇ ਹੋਰੀ ਕਹਿੰਦੇ ਚੰਡੀਗੜ੍ਹ ਆ ਕੇ ਬੈਠਕ ਕਰ ਰਹੇ ਨੇ।
ਹੂੰ
ਮਤਲਬ ਤੁਸੀਂ ਸਥਿਤੀ ਦੇਖੋ ਕਿ ਜਿਹੜਾ ਅਕਾਲੀ ਦਲ ਕਦੇ ਪੰਥ ਦੇ ਮਸਲਿਆਂ ਲਈ ਧਰਨੇ ਲਾਉਂਦਾ ਸੀ, ਜਿਹੜਾ ਕਦੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਧਰਨੇ ਲਾਉਂਦਾ ਸੀ, ਜਿਹੜਾ ਕਦੇ ਮੋਰਚੇ ਲਾਉਂਦਾ ਸੀ ਪੰਜਾਬੀਅਤ ਲਈ, ਅੱਜ ਉਹ ਕੁਰਸੀਆਂ ਮੇਜ਼ ਬਚਾਉਣ ਲਈ, ਇੱਕ ਦਫ਼ਤਰ, ਇੱਕ ਇਮਾਰਤ ਬਚਾਉਣ ਲਈ ਬੈਠਾ ਸੀ। ਮਤਲਬ ਇਹ ਅਕਾਲੀ ਦਲ ਦੀ ਹਾਲਤ ਹੋ ਗਈ ਹੈ।
ਹੂੰ
ਪੰਥ ਬਚਾਉਣ ਵਾਲਾ, ਪੰਥ ਦੇ ਲਈ ਪਹਿਰਾ ਦੇਣ ਵਾਲਾ ਅਕਾਲੀ ਦਲ ਹੁਣ ਅਕਾਲੀ ਦਲ ਦਾ ਇੱਕ ਦਫ਼ਤਰ ਬਚਾਉਣ ਦੀ ਲੜਾਈ ਲੜ ਰਿਹਾ। ਮਤਲਬ ਇਸ ਹਾਲਤ ਤੱਕ ਅਕਾਲੀ ਦਲ ਕਿਉਂ ਆਇਆ, ਇਹਦੇ ਬਾਰੇ ਅਜੇ ਵੀ ਕੋਈ ਚਰਚਾ ਕਰਨ ਨੂੰ ਤਿਆਰ ਨਹੀਂ। ਇਹ ਬਹੁਤ ਮੰਦਭਾਗੀ ਸਥਿਤੀ ਹੈ ਅਕਾਲੀ ਦਲ ਦੇ ਲਈ ਨਹੀਂ, ਪੰਜਾਬ ਦੇ ਲਈ ਵੀ।
ਜੀ।
ਸੋ ਇਸ ਲਈ ਜਦੋਂ ਤੱਕ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਰਹੂ, ਜਦੋਂ ਤੱਕ ਚੰਦੂ ਮਾਜਰੇ ਵਾਲਾ ਅਕਾਲੀ ਦਲ ਰਹੂ, ਜਦੋਂ ਤੱਕ ਟੌਹੜੇ ਵਾਲਾ ਅਕਾਲੀ ਦਲ ਰਹੂ, ਜਦੋਂ ਰਵਿੰਦਰ ਵਾਲਾ ਅਕਾਲੀ ਦਲ ਰਹੂ, ਤਦ ਤੱਕ ਇਹੀ ਹਾਲ ਰਹੂ। ਜਿੱਦਣ ਇਹ ਸ਼੍ਰੋਮਣੀ ਅਕਾਲੀ ਦਲ ਬਣੂ, ਉਦਣ ਸ਼ਾਇਦ ਪੰਜਾਬ ਦਾ, ਪੰਥ ਦਾ, ਕੌਮ ਦਾ, ਇਸ ਮਿੱਟੀ ਦਾ, ਇਸ ਖਿੱਤੇ ਦਾ ਕੁਝ ਭਲਾ ਹੋ ਜਾਵੇ। ਸੋ ਦੇਖਦੇ ਹਾਂ ਜੀ, ਹੁਣ ਉਮੀਦ ਹੈ ਕਿ ਇਹ ਵੀ ਜਾਣਗੇ ਤੇ ਫਿਰ ਇੱਕ ਵਾਰ ਉਹੀ ਸਕ੍ਰਿਪਟ ਬਣਾਉਣਗੇ ਕਿ ਅਸੀਂ ਜਿਹੜੇ ਗੁਨਾਹ ਕੀਤੇ ਆ ਜੀ ਉਹਨਾਂ ਦੀ ਗਲਤੀ ਹੋਈ, ਜਾਇਜ਼ ਹੋਈ, ਨਾ ਹੋਈ, ਮਾਫੀ ਮੰਗਦੇ ਆ। ਪਰ ਸਵਾਲ ਇਹ ਹੈ ਕਿ ਤੁਸੀਂ ਉਹਨਾਂ ਨੂੰ ਸਾਹਮਣੇ ਕਦੋਂ ਲਿਆਉਂਗੇ ਕਿ ਹਾਂ ਅਸੀਂ ਆਹ ਗੁਨਾਹ ਕੀਤਾ, ਇਹ ਐਦਾਂ ਹੋਇਆ। ਅਜੇ ਵੀ ਰੌਲਾ ਪਈ ਜਾਂਦਾ। ਢੀਂਡਸੇ ਨੂੰ ਬਿਆਨ ਦੇਣਾ ਪਿਆ, ਉਹ ਜੀ ਕਹਿੰਦਾ ਮੇਰੇ ਖਿਲਾਫ ਝੂਠਾ ਮੂਠਾ ਬਿਆਨ ਸੀ ਕਿ ਮੈਂ ਕਦੇ ਇਹ ਕਹਿਤਾ ਸੀ ਕਿ ਚੰਦੂ ਮਾਜਰਾ ਸੌਂਪ ਕੇ ਆਇਆ ਸੀਗਾ ਜੀ ਉਹ ਪੋਸ਼ਾਕ ਜਿਹੜੀ ਬਾਬੇ ਨੇ ਪਾਈ ਸੀ ਜੀ, ਹੈਨਾ।
ਹੂੰ
ਮਤਲਬ ਇਸ ਸਥਿਤੀ ਤੱਕ ਦੇ, ਇਹ ਬਿਆਨਬਾਜ਼ੀਆਂ ਤੱਕ ਦੇ ਹਾਲਤ ਨੇ। ਪਰ ਜੇ ਚੰਦੂ ਮਾਜਰਾ ਨੇ ਸੌਂਪ ਕੇ ਆਇਆ, ਭਾਈ ਕਿਸੇ ਨੇ ਤਾਂ ਸੌਂਪੀ ਹੋਣੀ,
ਹੂੰ ਬਿਲਕੁਲ।
ਜੇ ਤੁਸੀਂ ਨਹੀਂ ਸੌਂਪੀ ਤਾਂ ਕਿੱਥੋਂ ਆਈ, ਕਿੱਥੋਂ ਬਣ ਕੇ, ਇਹੀ ਪਤਾ ਕਰਾ ਲੈਂਦੇ, ਸਰਕਾਰ ਸੀ ਤੁਹਾਡੀ।
ਹੂੰ
ਸੋ ਇਸ ਲਈ ਇਹਦਾ ਮਤਲਬ ਜੇ ਤੁਸੀਂ ਅਜੇ ਤੱਕ ਕਿਸੇ ਗੱਲਾਂ ਦੀ ਜਾਂਚ ਨਹੀਂ ਕਰਾ ਪਾਏ, ਕਿਸੇ ਗੱਲ ਦਾ ਸੱਚ ਸਾਹਮਣੇ ਨਹੀਂ ਲਿਆ ਪਾਏ, ਇਹਦਾ ਮਤਲਬ ਤੁਸੀਂ ਖੁਦ ਵੀ ਚੋਰ ਹੋ। ਸੋ ਚਾਹੇ ਅੱਜ ਅਕਾਲੀ ਦਲ ਦੇ ਅੰਦਰ ਬੈਠੀ ਧਿਰ ਸੀ, ਚਾਹੇ ਅਕਾਲੀ ਦਲ ਦੇ ਦਫ਼ਤਰ ਬਾਹਰ ਰੋਕੀ ਹੋਈ ਧਿਰ ਸੀ, ਦੋਏ ਧਿਰਾਂ ਇਸ ਗੱਲ ਲਈ ਜ਼ਿੰਮੇਵਾਰ ਨੇ। ਪਰ ਜਥੇਦਾਰ ਸਾਹਿਬਾਨ ਜੇਕਰ ਹੁਣ ਸਹੀ ਰੂਪ 'ਚ ਭੂਮਿਕਾ ਨਿਭਾ ਦੇਣ, ਜੋ ਹੁਣ ਤੱਕ ਕਿਸੇ ਸਮੇਂ ਉਹ ਰਵਾਇਤ ਨਿਭਾਉਂਦੇ ਰਹੇ ਨੇ ਸਾਡੇ ਪੁਰਾਣੇ ਸਮੇਂ ਦੇ ਜਥੇਦਾਰ, ਜੇਕਰ ਉਹ ਰਵਾਇਤ ਸੱਚਮੁੱਚ ਨਿਭਾ ਦੇਣ ਜਿਹੜੀ ਹੈਗੀ ਆ, ਤਾਂ ਫਿਰ ਸ਼ਾਇਦ ਅਕਾਲੀ ਦਲ ਦਾ ਵੀ ਕੁਝ ਭਲਾ ਹੋ ਜਾਵੇ, ਪੰਜਾਬ ਦਾ ਵੀ ਭਲਾ ਹੋ ਜਾਵੇ।
ਜੀ। ਦੀਪਕ ਜੀ, ਵੀਕਐਂਡ ਤੇ ਰਿਜ਼ਲਟ ਆਇਆ, ਜਿਹੜੀ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜਿੱਤ ਗਏ ਨੇ। ਜਿੱਤ ਦਾ ਸਿਹਰਾ ਕਿਹਨੂੰ ਜਾਂਦਾ ਜੀ?
ਸਿੱਧੀ ਗੱਲ ਹੈ ਜੀ, Bhagwant Mann,
ਹੂੰ
ਸਿੱਧੀ ਸਪਸ਼ਟ ਗੱਲ ਹੈ। ਦੇਖੋ, 2 ਦਿਨ ਪਹਿਲਾਂ ਤੱਕ ਰੱਤਾ ਵੀ ਅੰਦਾਜ਼ਾ ਨਹੀਂ ਸੀਗਾ ਕਿ ਆਮ ਆਦਮੀ ਪਾਰਟੀ ਜਿੱਤ ਸਕਦੀ,
ਹੂੰ
ਔਰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀਗਾ। ਮਤਲਬ ਦੂਜੇ ਤੀਜੇ ਨੰਬਰ ਦੀ ਆਪਾਂ ਲਗਾਤਾਰ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀਆਂ ਵੋਟਾਂ ਵਧਣਗੀਆਂ, ਪਰ ਉਹ 27,000 ਦਾ ਜਿਹੜਾ ਖੱਪਾ ਹੈ ਕੀ ਉਹ ਪੂਰਾ ਕਰ ਪਾਉਣਗੇ Bhagwant Mann?
ਹੂੰ ਜੀ।
ਪਰ ਆਪਾਂ ਇਹਦੇ ਨਾਲ ਨਾਲ 2 ਵਾਰ ਵਿਸਤਾਰਤ ਰਿਪੋਰਟ ਕੀਤੀ ਸੀ ਕਿ ਇਹ ਲੜਾਈ ਆਮ ਆਦਮੀ ਪਾਰਟੀ ਦੀ ਨਹੀਂ, ਇਹ ਭਗਵੰਤ ਮਾਨ ਦੀ ਆਪਣੀ ਕੁਰਸੀ ਦਾ ਵੀ ਸਵਾਲ ਹੈ।
ਜੀ ਬਿਲਕੁਲ।
ਸੋ ਇਹ ਨਤੀਜੇ ਜਿਹੜੇ ਆਏ ਨੇ, ਇਹ ਭਗਤ ਜੀ ਨਹੀਂ ਜਿੱਤੇ, ਇਹ ਭਗਵੰਤ ਜੀ ਜਿੱਤੇ ਨੇ।
ਹੂੰ ਹੂੰ
ਸੋ Bhagwant Mann ਦੀ ਭਗਤੀ ਨੇ ਭਗਤ ਜੀ ਨੂੰ ਜਿਤਾਤਾ।
ਜੀ।
ਸੋ ਜਿਹੜੀ ਉੱਥੇ ਸਮਾਧੀ ਲਾਈ ਨਾ ਮਕਾਨ ਲੈ ਕੇ ਕਿਰਾਏ ਤੇ, ਜਾਂ ਨੰਗੇ ਪੈਰ ਗਲੀਆਂ ਗਾਹੀਆਂ, ਇਹ ਉਹ ਤਪੱਸਿਆ ਤਾਂ ਉਹ ਹੈ ਜਿਹੜੀ ਲੋਕਾਂ ਨੂੰ ਸਾਹਮਣੇ ਦਿਖਦੀ ਹੈ।
ਹੂੰ ਜੀ।
ਮਤਲਬ ਉਹ ਸ਼ੀਸ਼ਾ ਜਾਂ ਪਰੇ ਹਟਾ ਕੇ ਅੱਧਾ ਕੁ ਬਾਹਰ ਨਿਕਲ ਕੇ ਗੱਡੀ ਚੋਂ ਜਿਹੜਾ ਰੋਡ ਸ਼ੋਅ ਕਰਨਾ ਹੁੰਦਾ ਹੈ ਨਾ, ਉਹ ਖਾਸੀ ਮਹਿੰਗੀ ਜਿਹੀ ਗੱਡੀ ਹੁੰਦੀ ਹੈ ਉਹ, ਮਤਲਬ ਜਿਹ ਚੋਂ ਐ ਨਿਕਲਦੇ ਆ ਲੀਡਰ। ਸੋ ਉਹ ਗੱਡੀ ਦੇ ਵਿੱਚੋਂ ਨਿਕਲ ਕੇ ਮਤਲਬ ਐਂ ਪ੍ਰਚਾਰ ਕਰਨਾ ਦੇ ਮੁੱਖ ਮੰਤਰੀ ਵੱਲੋਂ ਸੌਖਾ ਨਹੀਂ ਹੁੰਦਾ, ਐਮਸੀ ਵਾਲੀਆਂ ਚੋਣਾਂ ਵਾਂਗ ਇੱਕ ਗਲੀਆਂ ਮੁਹੱਲਿਆਂ 'ਚ ਫਿਰਨਾ।
ਜੀ।
ਸੋ ਇਹਦਾ ਮਤਲਬ ਕੋਈ ਮਸਲਾ ਸੀ ਤਾਂ ਫਿਰੇ, ਤੇ ਉਹਦਾ ਨਤੀਜਾ ਵੀ ਆਇਆ।
ਹੂੰ
ਹਾਂ, ਤਿੰਨ ਪਹਿਲੂ ਨੇ। ਇੱਕ ਪਹਿਲੂ ਹੈਗਾ ਕਿ ਜਿਹੜਾ ਜਨਤਕ ਤੌਰ ਤੇ ਜਿੱਤ ਤੋਂ ਬਾਅਦ ਸਿਆਸੀ ਬਿਆਨ ਹੁੰਦਾ, ਇੱਕ ਜਿੱਤ ਉਹ ਹੈ।
ਹੂੰ ਜੀ।
ਇੱਕ ਜਿੱਤ ਦਾ ਕਾਰਨ ਹੈ ਵਿਰੋਧੀ ਧਿਰਾਂ, ਉਹਨਾਂ ਦੀ ਨਲਾਇਕੀ, ਤੇ ਇੱਕ ਸਾਰੀ ਉਹ ਹੈ ਜਿਹੜੀ ਪਰਦੇ ਦੇ ਓਹਲੇ ਦੀ ਕਹਾਣੀ ਹੈ।
ਹੂੰ ਹੂੰ ਜੀ।
ਪਹਿਲਾ ਜਿੱਤ ਦਾ ਜਿਹੜਾ ਆਧਾਰ ਹੈ ਸਰਕਾਰੀ ਬਿਆਨਬਾਜ਼ੀ। ਉਹ ਕਹਿੰਦੇ ਜੀ ਕਿ ਸਾਡਾ ਇਹ ਨਾਅਰਾ ਚੱਲ ਗਿਆ ਕਿ ਆਪ ਦੀ ਸਰਕਾਰ ਆਪ ਦਾ ਐਮਐਲਏ, ਕਿ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਕਿ ਇੱਥੋਂ ਉਸੇ ਪਾਰਟੀ ਦਾ ਐਮਐਲਏ ਬਣਾਉਣ 'ਚ ਫਾਇਦਾ ਜਿਹਦੀ ਸਰਕਾਰ ਹੈ।
ਹੂੰ
ਵਿਕਾਸ ਦੀ ਨਦੀ ਤਾਂ ਤਾਂ ਹੀ ਵਹੂਗੀ ਜਿਹੜੀ ਬਾਕੀ ਸਾਰੇ ਪੰਜਾਬ 'ਚ 91 ਐਮਐਲਏ ਦੇ ਹਲਕਿਆਂ 'ਚ ਵਹਿ ਰਹੀ, ਉਹ ਇੱਥੇ ਨਾ ਰਹਿ ਜਾਵੇ ਕਿਤੇ ਬਹਿਣੋਂ, ਇਸ ਲਈ 92 'ਚ ਵੀ ਤਾਂ ਬਹਿਣੀ ਚਾਹੀਦੀ ਹੈ ਨਾ।
ਜੀ ਜੀ।
ਕਹਿੰਦੇ ਇਸ ਲਈ ਉਹ ਜਿਤਾਉਣਾ ਜ਼ਰੂਰੀ ਸੀ। ਦੂਸਰਾ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਦੀ ਉੱਥੇ ਮੌਜੂਦਗੀ ਲੋਕਾਂ ਨੂੰ ਹੌਸਲਾ ਦੇਗੀ ਕਿ ਵੀ ਜਿਹੜਾ ਸੂਬੇ ਦਾ ਮੁੱਖ ਮੰਤਰੀ ਸਾਡੇ ਲਈ ਉਹ ਸਾਰਾ ਕੁਝ ਸੌਂਪ ਕੇ ਪੰਜਾਬ ਛੱਡ ਕੇ ਇੱਥੇ ਆ ਗਿਆ, ਤੇ ਫਿਰ ਤੁਹਾਨੂੰ ਜਿਤਾਉਣਾ ਬਣਦਾ ਇਸ ਲਈ।
ਹੂੰ
ਤੀਸਰਾ ਉਹ ਕਹਿੰਦੇ ਕਿ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਦੇ ਸਹਾਰੇ ਹੀ ਛੱਡਤਾ ਭਾਜਪਾ ਨੂੰ, ਤਾਂ ਭਾਜਪਾ ਨੇ ਹੋਰ ਕੋਈ ਚੱਜ ਨਾਲ ਬੰਦਾ ਹੀ ਨਹੀਂ ਭੇਜਿਆ, ਚੋਣ ਲੜੀ ਉਹ ਨਹੀਂ, ਉਹਨਾਂ ਦੋਵਾਂ ਦੇ ਸਹਾਰੇ ਹੀ ਛੱਡਤਾ।
ਹੂੰ
ਤੇ ਕਾਂਗਰਸ ਦੇ ਤਿੰਨ ਲੀਡਰ ਸੀ, ਤਿੰਨੇ ਲੀਡਰਾਂ ਦੇ ਸੁਰ ਨਹੀਂ ਮਿਲਦੇ ਸੀ, ਪ੍ਰਤਾਪ ਬਾਜਵਾ ਅੱਡ, ਰਾਜਾ ਵੜਿੰਗ ਅੱਡ ਤੇ ਇਹ ਅੱਡ। ਇਹ ਦੋ ਪਹਿਲੂ ਨੇ ਕਿ ਵਿਰੋਧੀ ਧਿਰ ਕਮਜ਼ੋਰ ਸੀ, ਆਮ ਆਦਮੀ ਪਾਰਟੀ ਨੇ ਆਪਣੇ ਦਮ ਤੇ ਮੁੱਖ ਮੰਤਰੀ ਦੇ ਨਾਮ ਤੇ ਚੋਣ ਲੜੀ। ਔਰ ਕਹਿੰਦੇ ਜੀ ਮਹਿੰਦਰ ਸਿੰਘ ਭਗਤ ਹੋਰਾਂ ਨੂੰ ਤਜਰਬਾ ਬਹੁਤ ਸੀ।
ਹੂੰ
ਇੱਕ ਤਾਂ ਅਗਲੇ ਪਿਤਾ ਤਿੰਨ ਵਾਰ ਇੱਥੋਂ ਜਿੱਤ ਕੇ ਐਮਐਲਏ ਬਣ ਕੇ ਮੰਤਰੀ ਤੱਕ ਵੀ ਬਣ ਲਏ, ਤਿੰਨ ਤਜਰਬੇ ਤਾਂ ਉਹ ਨੇ ਸਿਰੇ ਜਿੱਤਣ ਵਾਲੇ, ਤੇ ਦੋ ਭਗਤ ਜੀ ਨੂੰ ਨਿੱਜੀ ਹਾਰਨ ਵਾਲੇ ਵੀ ਤਜਰਬੇ ਸੀਗੇ ਭਾਜਪਾ ਵਾਲੇ ਪਾਸਿਓਂ।
ਜੀ। ਹੂੰ ਹੂੰ ਹੂੰ
ਸੋ ਇਸ ਲਈ ਉਹ ਤਜਰਬਾ ਚੋਣ ਦਾ ਕਹਿੰਦੇ ਕੰਮ ਆਇਆ ਕਿ ਗਲੀ ਮੁਹੱਲੇ ਸਾਰਿਆਂ ਨੂੰ ਜਾਣਦੇ ਸੀ, ਔਰ ਭਾਈਚਾਰਾ ਕਹਿੰਦੇ ਇਹਨਾਂ ਨਾਲ ਵੱਡੀ ਗਿਣਤੀ 'ਚ ਖੜਿਆ ਜਿਹੜਾ ਦੂਏ ਪਾਸੇ ਨਹੀਂ ਖੜਿਆ। ਸੋ ਇਹ ਤਾਂ ਉਹ ਪਹਿਲੂ ਜਿਹੜੇ ਜਨਤਕ ਦਿਖਦਾ, ਤੇ ਵਿਰੋਧੀ ਧਿਰ ਦੀ ਇੱਕ ਸੁਰਤਾ ਇਕਸਾਰਤਾ ਨਾ ਹੋਣਾ ਇਹ ਦੂਜਾ ਪਹਿਲੂ ਹੈ।
ਹੂੰ ਜੀ।
ਤੀਜਾ ਪਹਿਲੂ ਸੀ ਜਿਹੜੇ ਉਹ ਮਾੜੇ ਮੋਟੇ ਬਾਹਰ ਗਿਰ ਗਏ ਸੀ ਸੂਟਾਂ ਦੇ ਲਿਫਾਫੇ ਜਾਂ ਉਹ ਰਾਸ਼ਨ ਵਾਲੇ ਲਿਫਾਫੇ ਦਿਖ ਗਏ ਜਾਂ ਦਾਰੂ ਵਾਲੀ ਗੱਡੀ ਗੁੱਡੀ। ਅਸਲ ਦੇ ਵਿੱਚ ਜੀ ਵਿਰੋਧੀ ਧਿਰ ਇਹ ਕਹਿੰਦੀ ਆ ਕਿ ਸਾਡੇ ਜਿਹੜੇ ਸਥਾਨਕ ਲੀਡਰ ਸੀ ਉਹ 24 ਤੋਂ 25-25 ਲੱਖ ਦੇ ਰੁਪਏ ਚ ਖਰੀਦੇ ਆ ਜੀ ਆਮ ਆਦਮੀ ਪਾਰਟੀ ਨੇ।
ਅੱਛਾ ਜੀ।
ਇਹ ਵਿਰੋਧੀ ਧਿਰ ਕਹਿੰਦੀ ਆ। ਹੁਣ ਹਾਰਨ ਤੋਂ ਬਾਅਦ ਤਾਂ ਅਗਲਾ ਕਹਿੰਦਾ ਹੀ ਹੁੰਦਾ, ਠੀਕ ਹੈ ਨਾ, ਹੁਣ ਜਿਹੜਾ ਜਿੱਤਿਆ ਅਗਲਾ ਤਾਂ ਕਹਿੰਦਾ ਮੈਂ ਜਿੱਤਿਆ ਭਾਈ।
ਹੂੰ ਹੂੰ ਜੀ।
ਸੋ ਦੂਸਰੇ ਪਾਸੇ ਜਿੱਤ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਸੋਸ਼ਲ ਮੀਡੀਆ ਤੇ ਲੋਕਾਂ ਨੇ ਆਮ ਆਦਮੀ ਨਾਲੋਂ ਵੱਧ ਪੰਜਾਬ ਪੁਲਿਸ ਨੂੰ ਵਧਾਈਆਂ ਦਿੱਤੀਆਂ।
ਹੂੰ
ਸੋ ਇਹਦਾ ਮਤਲਬ ਹੈ ਕਿ ਪੁਲਿਸ ਤੰਤਰ ਵੀ ਜਿੱਤਿਆ, ਸੋ ਮਸ਼ੀਨਰੀ ਵੀ ਜਿੱਤੀ ਹੈ, ਸਰਕਾਰ ਵੀ ਜਿੱਤੀ ਹੈ।
ਹੂੰ
ਸੋ ਜਦੋਂ ਚੋਣ ਸਰਕਾਰ ਨੇ ਲੜੀ ਸੀ ਚੋਣ ਸਰਕਾਰੀ ਤੰਤਰ ਨੇ ਲੜੀ ਸੀ, ਪੁਲਿਸ ਤੰਤਰ ਨੇ ਲੜੀ ਸੀ, ਤਾਂ ਫਿਰ ਜਿੱਤ ਵੀ ਹੋਣੀ ਸੀ।
ਹੂੰ
ਔਰ ਕਹਿਣ ਵਾਲੇ ਤਾਂ ਇਹ ਵੀ ਦਮ ਭਰਦੇ ਨੇ ਕਿ ਸਰਕਾਰ ਨੇ ਉੱਥੇ ਵੱਡੇ ਉਦਯੋਗਪਤੀਆਂ ਨੂੰ ਖੁਸ਼ ਕੀਤਾ ਤੇ ਵੱਡੇ ਉਦਯੋਗਪਤੀਆਂ ਨੇ ਫਿਰ ਵੋਟਰ ਖੁਸ਼ ਕੀਤੇ।
ਹੂੰ ਹੂੰ
ਸੋ ਐਦਾਂ ਵੀ ਚੋਣ ਜਿੱਤੀ ਗਈ ਹੈ। ਕਿਉਂਕਿ ਪਹਿਲੂ ਤਾਂ ਇਹ ਹੈ ਕਿ 4 ਜੂਨ ਨੂੰ ਜਦੋਂ ਨਤੀਜੇ ਆਏ ਸੀ ਆਮ ਚੋਣਾਂ ਦੇ, ਤਾਂ ਜਲੰਧਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ 15,629 ਵੋਟਾਂ ਨਿਕਲੀਆਂ ਸੀ।
ਜੀ।
ਤੇ ਜਦੋਂ 13 ਜੁਲਾਈ ਨੂੰ ਜਿਮਨੀ ਚੋਣ ਦੇ ਨਤੀਜੇ ਆਏ ਤਾਂ ਆਮ ਆਦਮੀ ਪਾਰਟੀ ਨੂੰ 55,246 ਵੋਟਾਂ ਨਿਕਲੀਆਂ।
ਹੂੰ
ਮਤਲਬ ਇੱਕ ਮਹੀਨਾ 10 ਕੁ ਦਿਨਾਂ ਚ ਇਹੋ ਜਿਹੀ ਕਿਹੜੀ ਹਨੇਰੀ ਚੱਲ ਗਈ ਕਿ ਆਪ ਦੇ ਹੱਕ 'ਚ ਕਿਹੜੀ ਇਹੋ ਜਿਹੀ ਲਹਿਰ ਚੱਲ ਗਈ ਕਿ ਸਿੱਧੀ 39,000 ਵੋਟ ਵੱਧ ਗਈ ਅਗਲੇ ਦੀ,
ਜੀ।
ਹੈਨਾ? ਮਤਲਬ ਭਾਜਪਾ ਜਿਹੜੀ 42,000 ਵੋਟਾਂ ਲੈ ਕੇ ਜਾ ਰਹੀ ਸੀ ਉਹ 17,000 ਤੇ ਆ ਗਈ।
ਹੂੰ
ਕਾਂਗਰਸ ਜਿਹੜੀ ਜਿੱਤ ਰਹੀ ਸੀ 44,000 ਲੈ ਕੇ 44,837, ਉਹ 16,757 ਤੇ ਆ ਗਈ। ਕੋਈ ਤਾਂ ਹੈ ਨਾ ਕਾਰਨ।
ਜੀ।
ਇਹਦਾ ਮਤਲਬ ਤਾਂ ਚੰਨੀ ਦੀ ਲਹਿਰ ਨਹੀਂ ਚੱਲੀ, ਭਗਵੰਤ ਦੀ ਲਹਿਰ ਚੱਲ ਗਈ।
ਹੂੰ ਜੀ।
ਕਿਉਂਕਿ ਲੋਕ ਸਭਾ ਚੋਣਾਂ 'ਚ ਪਵਨ ਕੁਮਾਰ ਟੀਨੂ ਲੜਿਆ ਸੀ ਤੇ ਜਿਮਨੀ ਚੋਣ 'ਚ ਖੁਦ ਲੜਿਆ ਸੀ Bhagwant Mann.
ਹੂੰ
ਸੋ 93,922 ਵੋਟਾਂ 'ਚੋਂ 55,246 ਵੋਟਾਂ ਭਗਤ ਜੀ ਲੈ ਗਏ। ਸ਼ੀਤਲ ਸਿਰਫ 17,991 21 ਵੋਟਾਂ ਹੀ ਲੈ ਕੇ ਗਿਆ। ਸੁਰਿੰਦਰ ਕੌਰ ਹੋਰੀ 16,757 ਹੀ ਲੈ ਕੇ ਗਏ ਕਾਂਗਰਸ ਵਾਲੇ, ਤੇ ਅਕਾਲੀ ਦਲ 1242 ਵੋਟਾਂ ਲੈ ਕੇ ਗਿਆ।
ਹੂੰ
ਇਹ ਉਹ ਹੈ ਜਿਹਨੂੰ ਤੱਕੜੀ ਵਾਲਾ ਚੋਣ ਨਿਸ਼ਾਨ ਸੀ, ਤੇ ਜਿਹਨੂੰ ਸੁਖਬੀਰ ਬਾਦਲ ਜੀ ਦਾ ਸਾਥ ਮਿਲਿਆ ਸੀ ਬਹੁਜਨ ਸਮਾਜ ਪਾਰਟੀ ਵਾਲਾ, ਉਹ 734 ਲੈ ਕੇ ਗਿਆ।
ਜੀ।
ਸੋ ਇਸ ਸਥਿਤੀ ਦੇ ਵਿੱਚ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ 37,000 ਦੀ ਲੀਡ ਮਿਲ ਗਈ, ਜਿਹੜੀ ਪਾਰਟੀ ਇੱਕ ਮਹੀਨਾ ਪਹਿਲਾਂ 27,000 ਪਿੱਛੇ ਸੀ।
ਹੂੰ ਜੀ।
ਸੋ ਇਸ ਲਈ ਇਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਜਿੱਤ ਹੈ, ਇਹ ਉਹਨਾਂ ਦੀ ਤਾਕਤ ਦੀ ਜਿੱਤ ਹੈ ਔਰ ਵਿਰੋਧੀਆਂ ਦੀ ਕਮਜ਼ੋਰੀ ਦੀ ਜਿੱਤ ਹੈ, ਔਰ ਇਹ ਸਹੀ ਮਾਇਨੇ 'ਚ ਸਰਕਾਰੀ ਜਿੱਤ ਹੈ।
ਹੂੰ ਜੀ।
ਸੋ ਇਹ ਹਾਂ, ਵੈਸੇ ਦੇਸ਼ ਦੇ ਵਿੱਚ 13 ਜਿਮਨੀ ਚੋਣਾਂ ਸੀਗੀਆਂ ਉਸ ਦਿਨ, ਤੇ 13 ਦੇ ਹਵਾਲੇ ਨਾਲ ਜੇਕਰ ਦੇਸ਼ ਭਰ 'ਚ ਦੇਖਣਾ ਹੋਵੇ ਤਾਂ ਭਾਜਪਾ ਦੇ ਪੱਲੇ ਕੁਝ ਵੀ ਨਹੀਂ ਪਿਆ।
ਜੀ।
2 ਸੀਟਾਂ ਆਈਆਂ ਭਾਜਪਾ ਕੋਲ, ਇੱਕ ਹਿਮਾਚਲ ਦੇ ਵਿੱਚ ਤੇ ਇੱਕ ਮੱਧ ਪ੍ਰਦੇਸ਼ ਹੈ, ਤੇ ਮਤਲਬ ਐਨਡੀਏ ਕਿਤੇ ਵੀ ਨਹੀਂ ਲੱਭਿਆ।
ਹੂੰ
ਸੋ 13 ਦੇ ਵਿੱਚੋਂ 10 ਸੀਟਾਂ ਇੰਡੀਆ ਗੱਠਜੋੜ ਲੈ ਗਿਆ, ਇੱਕ ਆਜ਼ਾਦ ਲੈ ਗਿਆ।
ਹੂੰ ਹੂੰ
ਤੇ ਇਹ ਸਥਿਤੀ ਹੈ। ਹੋਰ ਛੱਡੋ, ਪਹਿਲਾਂ ਅਯੋਧਿਆ ਚ ਹਰਾਏ ਸੀ, ਹੈਂ, ਇਸ ਵਾਰ ਕੇਦਾਰਨਾਥ ਵੀ ਹਾਰ ਗਏ ਤੇ ਚਿੱਤਰਕੂਟ ਵੀ ਹਾਰ ਗਏ ਭਾਜਪਾ ਵਾਲੇ।
ਹਾਂਜੀ। ਉਹ ਅੱਛਾ ਜੀ। ਹੂੰ
ਵੈਸੇ ਵੀ ਕੇਦਾਰਨਾਥ ਦੇ ਵਿੱਚ ਪਹਿਲਾਂ ਮੇਰਾ ਖਿਆਲ ਕਾਂਗਰਸ ਦਾ ਹੀ ਵਿਧਾਇਕ ਸੀਗਾ, ਉਹ ਵੀ ਇਸੇ ਤਰ੍ਹਾਂ ਜਿਵੇਂ ਇੱਥੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਵਾਇਆ ਜਲੰਧਰ ਪੱਛਮੀ ਚ, ਉੱਥੋਂ ਉਹ ਤੋਂ ਅਸਤੀਫਾ ਦਵਾ ਕੇ ਉਹਨੂੰ ਉਸੇ ਨੂੰ ਚੋਣ ਲੜਾਈ ਸੀ, ਲੋਕਾਂ ਨੇ ਉਹ ਫੇਰ ਹਰਾਤਾ।
ਹੂੰ ਹੂੰ ਜੀ। ਹੂੰ
ਸੋ ਇੱਧਰ ਜਿੱਤਿਆ ਵਾ ਸੀ, ਉੱਧਰ ਹਰਾਤਾ। ਜਿਵੇਂ ਸ਼ੀਤਲ ਇੱਧਰ ਜਿੱਤਿਆ ਵਾ ਸੀ, ਉੱਧਰ ਹਰਾਤਾ।
ਜੀ।
ਮਤਲਬ ਸ਼ੀਤਲ ਨੂੰ ਪੁੱਛੇ ਕਿ ਭਰਾਵਾ ਉਹ ਜਿਹੜੇ ਦਰਖਤ ਤੇ ਬੈਠਾ ਤੂੰ ਉਸੇ ਨੂੰ ਵੱਢੀ ਜਾਂਦਾ, ਚੰਗਾ ਭਲਾ ਐਮਐਲਏ ਸੀ ਤੂੰ, ਹੈਨਾ, ਤੇ ਐਮਐਲਏ ਛੱਡ ਕੇ ਐਮਐਲਏ ਦੀ ਚੋਣ ਲੜੀ ਤੇ ਉਹ ਵੀ ਹਾਰ ਗਿਆ।
ਹੂੰ ਹੂੰ
ਸੋ ਫਿਰ ਐਮਐਲਏ ਬਣੇ ਹੀ ਰਹਿੰਦਾ ਉਹਦੇ ਨਾਲ ਤਾਂ। ਸੋ ਉਸੇ ਤਰ੍ਹਾਂ ਉੱਥੇ ਹੋਇਆ, ਕੇਦਾਰਨਾਥ ਤੇ ਚਿੱਤਰਕੂਟ ਵੀ ਭਾਜਪਾ ਹਾਰ ਗਈ।
ਜੀ ਜੀ।
ਸੋ ਇਸ ਸਥਿਤੀ ਦੇ ਵਿੱਚ ਪਰ ਜਲੰਧਰ ਦੇ ਵਿੱਚ ਜੀ ਇਹ ਭਗਵੰਤ ਮਾਨ ਦੀ ਤਪੱਸਿਆ ਦਾ ਜਿੱਤ ਹੈ। ਤੇ ਹੁਣ 4 ਅਗਲੀਆਂ ਜਿਮਨੀ ਚੋਣਾਂ ਦੀ ਤਿਆਰੀ ਹੈ। ਸੰਦੀਪ ਪਾਠਕ ਆਪਣੀਆਂ ਬੈਠਕਾਂ ਵੱਖਰੀਆਂ ਕਰਨ ਲੱਗੇ, ਭਗਵੰਤ ਮਾਨ ਜੀ ਆਪਣੀ ਵੱਖਰੀ ਕਰ ਰਹੇ ਨੇ ਤੇ ਕਿਰਾਏ ਕਈ ਕੋਠੀਆਂ ਵਾਲਿਆਂ ਨੇ ਨਾ ਆਪਣੀਆਂ ਕੋਠੀਆਂ ਸਾਫ਼ ਸੁਥ ਕਰਨੀਆਂ ਸ਼ੁਰੂ ਕਰਤੀਆਂ ਕਿ ਸ਼ਾਇਦ ਸਾਡੀ ਵੀ ਕੋਠੀ ਕਿਰਾਏ ਤੇ ਲੈ ਲੈਣ ਮਾਨ ਸਾਹਿਬ, ਕਿਉਂਕਿ ਗਿੱਦੜਬਾਹਾ ਵੀ ਰਹਿਣਾ ਪੈ ਸਕਦਾ, ਡੇਰਾ ਬਾਬਾ ਨਾਨਕ ਵੀ ਰਹਿਣਾ ਪੈ ਸਕਦਾ, ਚੱਬੇ ਵਾਲੇ ਵੀ ਰਹਿਣਾ ਪੈ ਸਕਦਾ, ਬਰਨਾਲੇ ਵੀ ਜਾ ਕੇ ਰਹਿਣਾ ਪੈ ਸਕਦਾ।
ਹੂੰ
ਮਤਲਬ ਐਂ ਜਿਮਨੀ ਚੋਣ ਤਾਂ ਐਂ ਲੜਨੀ ਪਊਗੀ ਨਾ ਫਿਰ ਹੁਣ।
ਹੂੰ ਕਿਉਂਕਿ ਮਾਡਲ ਉਹ ਸੈੱਟ।
ਸੋ ਇਸ ਲਈ ਹੁਣ ਪੰਜਾਬ ਮਾਡਲ ਸੈੱਟ ਕਰ ਲਿਆ ਸੀ ਬਿਲਕੁਲ।
ਹੂੰ। ਦੀਪਕ ਜੀ, ਵੈਸੇ ਇੱਕੋ ਤਾਲੇ ਹੁੰਦੇ ਆ ਨਾ ਕਈ ਵਾਰੀ ਕਿ ਜਦੋਂ ਤੁਸੀਂ ਬਾਹਰ ਜਾਂਦੇ ਹੋ ਉਹ ਲੌਕ ਆਪਣੇ ਆਪ ਬੰਦ ਹੋ ਜਾਂਦਾ ਤੇ ਚਾਬੀ ਫਿਰ ਅੰਦਰ ਰਹਿ ਜਾਂਦੀ ਆ।
ਹੂੰ
ਬੰਦਾ ਕਹਿੰਦਾ ਹੁਣ ਤਾਲਾ ਖੋਲੀਏ ਕਿਵੇਂ, ਚਾਬੀ ਤੇ ਅੰਦਰ ਰਹਿ ਗਈ। ਇਹ ਤੇ ਆਪਣੇ ਆਪ ਨੂੰ ਤੁਸੀਂ ਲੌਕ ਆਊਟ ਕਰ ਲੈਂਦੇ ਹੋ।
ਹੂੰ
ਸ਼ੀਤਲ ਅੰਗੁਰਾਲ ਨਾਲ ਉਹੀ ਹੋਈ ਆ।
ਉਹੀ ਹੋਈ, ਬਿਲਕੁਲ ਬਿਲਕੁਲ ਬਿਲਕੁਲ।
ਹੂੰ। ਅੱਛਾ ਦੀਪਕ ਜੀ, ਇਹ ਦੱਸਿਓ, ਜਿਹੜੀ ਹੁਣ ਚੋਣਾਂ ਹੈਗੀਆਂ ਨੇ, ਦੇਖੋ ਕਿਸੇ ਮੁੱਖ ਮੰਤਰੀ ਦਾ ਜਾਂ ਪਾਰਟੀ ਦੇ ਜਿਹੜੇ ਵੱਡੇ ਲੀਡਰ ਦਾ ਕਿਸੇ ਜ਼ਿਮਨੀ ਚੋਣ ਦੇ ਵਿੱਚ ਇਸ ਤਰ੍ਹਾਂ ਬਹੁਤ ਹੈਵੀਲੀ ਆ ਕੇ ਕੈਂਪੇਨ ਕਰਨਾ, ਜੋ ਅਸੀਂ ਜਲੰਧਰ ਦੇ ਵਿੱਚ ਵੇਖਿਆ ਜਿਵੇਂ Bhagwant Mann ਨੇ ਕੀਤਾ, ਇੱਦਾਂ ਦੇਖੋ ਹੋਰ ਸੂਬਿਆਂ ਦੇ ਵਿੱਚ ਵੀ ਹੁੰਦਾ ਰਿਹਾ ਕਿ ਕਿਸੇ ਇੱਕ ਸੀਟ ਦੇ ਉੱਪਰ ਇੰਨਾ ਜ਼ਿਆਦਾ ਫੋਕਸ ਰਹਿੰਦਾ ਕਿ ਮੁੱਖ ਮੰਤਰੀ ਆਪ ਆ ਕੇ, ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆ ਕੇ ਉੱਥੇ ਮਲਟੀਪਲ ਡੇਜ਼ ਹੈ ਨਾ, ਦਿਨਾਂ ਬੱਧੀ ਪ੍ਰਚਾਰ ਕਰਦੀ ਆ। ਪਰ ਜੇ ਇਸ ਟ੍ਰੈਂਡ ਨੂੰ ਵਾਚੀਏ ਤਾਂ ਇਹ ਕਿਹਾ ਜਾ ਸਕਦਾ ਵੀ Bhagwant Mann ਨੇ ਬਾਕੀ ਦੇ ਲੀਡਰਾਂ ਨੂੰ ਪਛਾੜ ਕੇ ਇਸ ਤਰ੍ਹਾਂ ਦੀ ਕੈਂਪੇਨਿੰਗ ਦੇ ਵਿੱਚ ਇਹ ਕਹਿ ਲਓ ਵੀ ਸਭ ਤੋਂ ਜ਼ਿਆਦਾ ਕੈਂਪੇਨਿੰਗ ਇਹੋ ਜਿਹੀ Bhagwant Mann ਵੱਲੋਂ ਕੀਤੀ ਗਈ ਹੈ।
ਪੰਜਾਬ ਦੇ ਹਵਾਲੇ ਜੇ ਗੱਲ ਕਰੀਏ ਤਾਂ ਕਹਿ ਸਕਦੇ ਹਾਂ।
ਹੂੰ
ਵੈਸੇ ਇਸ ਵਾਰ ਇਹ ਵਿਰੋਧੀ ਦਲਾਂ ਨੇ, ਅਕਾਲੀਆਂ ਨੇ, ਕਾਂਗਰਸੀਆਂ ਨੇ ਬਹੁਤ ਸਵਾਲ ਖੜੇ ਕੀਤੇ ਜੀ। ਦੇਖੋ ਜੀ, ਭਗਵੰਤ ਮਾਨ ਹੋਰੀ ਸਰਕਾਰ ਛੱਡ ਕੇ, ਪੰਜਾਬ ਛੱਡ ਕੇ ਜੀ, ਇਹਨਾਂ ਮੁੱਖ ਮੰਤਰੀ ਦਾ ਕੰਮ ਕਾਰ ਛੱਡ ਕੇ ਜਲੰਧਰ ਡੇਰੇ ਲਾ ਲਈ ਜੀ, ਏਦਾਂ ਨਹੀਂ ਹੁੰਦਾ।
ਹੂੰ
ਇਹ ਸਵਾਲ ਮੀਡੀਆ ਕਰੇ ਤਾਂ ਠੀਕ ਹੈ, ਮਤਲਬ ਸ਼ੁਭ ਚਿੰਤਕ ਪੰਜਾਬ ਦੇ ਕਰਨ ਤਾਂ ਠੀਕ ਹੈ, ਪੰਜਾਬ ਦਾ ਵੋਟਰ ਕਰੇ ਤਾਂ ਠੀਕ ਹੈ।
ਜੀ
ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਰਨਗੇ ਸਵਾਲ?
ਜੀ ਜੀ
ਉਹਨਾਂ ਦੇ ਲੀਡਰ ਵੀ ਤਾਂ ਇਹੀ ਕੁਝ ਕਰਦੇ ਰਹੇ ਹੈ ਨਾ, ਉਹਨਾਂ ਦੇ ਮੁੱਖ ਮੰਤਰੀ ਵੀ ਤਾਂ ਇਹੀ ਕੁਝ ਕਰਦੇ ਰਹੇ ਆ। ਪੰਜਾਬ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਸੀ, 1995 ਦੀ ਗੱਲ ਹੈ, ਤੇ ਗਿੱਦੜਬਾਹਾ ਜਿਮਨੀ ਚੋਣ ਆ ਗਈ
ਹੂੰ ਜੀ
ਤੇ ਬੇਅੰਤ ਸਿੰਘ ਸਣੇ ਆਪਣੇ ਉਮੀਦਵਾਰ ਨੂੰ ਲੈ ਕੇ ਉੱਥੇ ਜਾ ਕੇ ਡੇਰਾ ਲਾ ਕੇ ਬੈਠ ਗਿਆ ਸੀ ਕਿ ਜਿਤਾ ਕੇ ਹੀ ਮੁੜੂੰਗਾ।
ਹੂੰ
ਤੇ ਅਕਾਲੀ ਦਲ ਨੇ ਉਸ ਸਮੇਂ ਗਿੱਦੜਬਾਹੇ ਤੋਂ ਮਨਪ੍ਰੀਤ ਬਾਦਲ ਨੂੰ ਜਿਮਨੀ ਚੋਣ ਚ ਉਤਾਰਿਆ ਸੀ
ਹੂੰ
ਤੇ ਮਨਪ੍ਰੀਤ ਸਿੰਘ ਬਾਦਲ ਜਿੱਤ ਗਏ ਤੇ ਸਰਕਾਰ ਹਾਰ ਗਈ ਸੀ ਉੱਥੇ ਬੈਠਣ ਦੇ ਬਾਵਜੂਦ ਬੇਅੰਤ ਸਿੰਘ ਦੇ।
ਜੀ।
ਫਿਰ ਇਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੇ 1998 ਦੇ ਵਿੱਚ ਆਦਮਪੁਰ ਦੀ ਜਿਮਨੀ ਚੋਣ ਸੀ ਤੇ ਪ੍ਰਕਾਸ਼ ਸਿੰਘ ਬਾਦਲ ਆਪਣੀ ਕੈਬਨਿਟ ਨੂੰ ਲੈ ਕੇ ਉੱਥੇ ਬੈਠ ਗਏ ਸੀ।
ਜੀ।
ਕੈਬਨਿਟ ਦੀ ਬੈਠਕ ਵੀ ਉੱਥੇ ਹੋ ਰਹੀ ਹੈ, ਮੰਤਰੀ ਮੰਡਲ ਵੀ ਉੱਥੇ ਹੈ, ਸਰਕਾਰੀ ਅਫਸਰ ਫਾਈਲਾਂ ਲੈ ਕੇ ਵੀ ਉੱਥੇ ਆ ਰਿਹਾ, ਕੰਮ ਵੀ ਉੱਥੇ ਹੋ ਰਿਹਾ ਤੇ ਪ੍ਰਚਾਰ ਵੀ ਉੱਥੇ ਹੋ ਰਿਹਾ। ਤੇ ਉਹਦੇ ਬਾਵਜੂਦ ਅਕਾਲੀ ਦਲ ਦਾ ਉਮੀਦਵਾਰ ਉੱਥੋਂ ਸਰਬਜੀਤ ਸਿੰਘ ਮੱਕੜ ਹਾਰ ਗਿਆ ਸੀ ਤੇ ਕਾਂਗਰਸ ਦਾ ਕਮਲਜੀਤ ਲਾਲੀ ਜਿੱਤ ਗਿਆ ਸੀ।
ਹੂੰ ਹੂੰ ਜੀ।
ਇਸੇ ਤਰ੍ਹਾਂ ਮੋਗੇ ਦੀ ਜਿਮਨੀ ਚੋਣ ਆਈ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਰਾਜ ਦਰਬਾਰ ਉੱਥੇ ਲੈ ਗਏ ਸੀ ਸਾਰਾ।
ਜੀ। ਹੂੰ
ਮਹਾਰਾਜਾ ਸਾਹਿਬ ਨੇ ਉੱਥੇ ਆਪਣੀ ਕੁਰਸੀ ਡਾਲੀ ਸੀ ਮੁੱਖ ਮੰਤਰੀ ਹੁੰਦਿਆਂ, ਤੇ ਪਰ ਮੋਗਾ ਜਿਮਨੀ ਚੋਣ ਕਾਂਗਰਸ ਹਾਰ ਗਈ ਸੀ, ਅਕਾਲੀ ਦਲ ਜਿੱਤ ਗਿਆ ਸੀ।
ਜੀ।
ਫਿਰ ਯਾਦ ਕਰੋ ਫਰੀਦਕੋਟ ਦੀ ਲੋਕ ਸਭਾ ਚੋਣ, ਸੁਖਬੀਰ ਸਿੰਘ ਬਾਦਲ ਜਿਮਨੀ ਚੋਣ 'ਚ ਮੈਦਾਨ 'ਚ ਉਤਰੇ ਤੇ ਪ੍ਰਕਾਸ਼ ਸਿੰਘ ਬਾਦਲ ਆਪਣੀ ਸਰਕਾਰੀ ਦਮ ਦੇ ਉੱਤੇ ਉੱਥੇ ਬੈਠ ਗਏ ਕਿ ਮੁੰਡੇ ਨੂੰ ਤਾਂ ਜਿਤਾ ਕੇ ਹੀ ਮੁੜੂੰਗਾ, ਤੇ ਲੋਕਾਂ ਨੇ ਜਗਮੀਤ ਬਰਾੜ ਜਿਤਾਤਾ ਸੀ, ਸੁਖਬੀਰ ਬਾਦਲ ਹਾਰ ਗਿਆ ਸੀ।
ਜੀ। ਹੂੰ
ਸੋ ਇਸ ਲਈ ਆ ਬੇਅੰਤ ਸਿੰਘ ਦਾ ਮਤਲਬ ਕਿ ਗਿੱਦੜਬਾਹਾ ਹਾਰਨਾ ਹੈ ਤੇ ਪ੍ਰਕਾਸ਼ ਸਿੰਘ ਬਾਦਲ ਦਾ ਫਰੀਦਕੋਟ ਲੋਕ ਸਭਾ ਤੇ ਆਦਮਪੁਰ ਵਿਧਾਨ ਸਭਾ ਜਿਮਨੀ ਚੋਣ ਹਾਰਨਾ ਹੈ, ਕੈਪਟਨ ਅਮਰਿੰਦਰ ਸਿੰਘ ਦਾ ਮੋਗਾ ਜਿਮਨੀ ਚੋਣ ਹਾਰਨਾ। ਸੋ ਇਸ ਕੜੀ ਦੇ ਵਿੱਚ ਲੋਕ ਦੇਖ ਰਹੇ ਸੀਗੇ ਕਿ ਭਗਵੰਤ ਮਾਨ ਵਾਲੇ ਵੀ ਇਹੀ ਹੋਊਗੀ। ਭਾਈ ਭਗਵੰਤ ਮਾਨ ਅਗਲਾ ਜਿੱਤ ਗਿਆ। ਸੋ ਕਿਉਂਕਿ ਉੱਥੇ ਮੁੱਖ ਮੰਤਰੀਆਂ ਦੀ ਕੁਰਸੀ ਦਾਅ ਤੇ ਨਹੀਂ ਸੀ, ਉੱਥੇ ਕੱਲੀ ਜਿਮਨੀ ਚੋਣ ਸੀ, ਇੱਥੇ ਆਪਣੀ ਕੁਰਸੀ ਵੀ ਦਾਅ ਤੇ ਲੱਗੀ ਸੀ, ਕਿਉਂਕਿ ਭਗਤ ਜੀ ਦੇ ਲਈ ਹੁਣ ਸਮਾਂ ਮੰਗਿਆ ਜਾ ਰਿਹਾ ਪੰਜਾਬ ਦੇ ਮਤਲਬ ਰਾਜਪਾਲ ਤੋਂ ਕਿ ਅਸੀਂ ਸਹੁੰ ਚੁਕਾਉਣੀ ਹੈ ਜੀ ਤੇ ਕਿ ਉੱਥੋਂ ਨੂੰ ਮੰਤਰੀ ਬਣਾਉਣਾ, ਕਿਉਂਕਿ ਵਾਅਦਾ ਕੀਤਾ ਜਲੰਧਰ ਵਾਲਿਆਂ ਨਾਲ, ਹੋ ਸਕਦਾ ਖੇਡ ਮੰਤਰੀ ਉਹਨਾਂ ਨੂੰ ਮੀਤ ਹੇਅਰ ਦੇ ਜਾਣ ਤੋਂ ਬਾਅਦ ਸੀਟ ਖਾਲੀ ਆ।
ਜੀ। ਹੂੰ ਜੀ ਜੀ
ਤੇ ਉਧਰ ਕਹਿੰਦੇ ਸਮਾਂ ਮੰਗਿਆ ਜਾ ਰਿਹਾ ਕਿ ਭਗਤ ਜੀ ਨੂੰ ਸਹੁੰ ਚੁਕਾਉਣੀ ਹੈ ਮੰਤਰੀ ਮੰਡਲ ਦੀ, ਤੇ ਇੱਧਰ ਬਾਕੀ ਜਿਹੜੇ ਮੰਤਰੀ ਉਹਨਾਂ ਨੂੰ ਫਿਕਰ ਪੈ ਗਿਆ ਕਿ ਸਾਡੀ ਤਾਂ ਛੁੱਟੀ ਹੋਣ ਦਾ ਡਰ ਹੈ।
ਜੀ ਜੀ ਜੀ।
ਸੋ ਹੁਣ ਉਸ ਡਰ ਚੋਂ ਭਗਵੰਤ ਮਾਨ ਬਾਹਰ ਆ ਚੁੱਕੇ ਨੇ, ਪਰ ਕਿਉਂਕਿ ਭਗਵੰਤ ਮਾਨ ਨੇ ਆਪਣਾ ਰਿਪੋਰਟ ਕਾਰਡ ਦਰੁਸਤ ਕਰ ਲਿਆ, 33 ਵਾਲਾ ਹੁਣ 35 ਨਾਲ ਪਾਸ ਹੋ ਗਿਆ, ਸੋ ਇਸ ਲਈ ਕੋਈ ਫਿਕਰ ਨਹੀਂ ਉਹਨਾਂ ਨੂੰ।
ਹੂੰ ਜੀ। ਦੀਪਕ ਜੀ, ਇਹ ਦੱਸਿਓ ਪੰਜਾਬ ਦੇ ਵਿੱਚ ਪਿਛਲੇ 1 ਸਾਲ 'ਚ ਕਿੰਨੇ ਨਵੇਂ ਪਾਸਪੋਰਟ ਜਾਰੀ ਕੀਤੇ ਗਏ ਨੇ ਤੇ ਇਹਦੇ ਵਿੱਚੋਂ ਕੀ ਸੰਕੇਤ ਉੱਭਰ ਰਹੇ ਨੇ ਜੀ?
ਬਿਲਕੁਲ ਜੀ, ਫਿਕਰਮੰਦੀ ਵਾਲੀ ਖਬਰ ਹੈ ਪੰਜਾਬ ਦੇ ਹਵਾਲੇ ਨਾਲ।
ਹੂੰ
ਪੰਜਾਬ ਨੂੰ ਚਾਹਣ ਵਾਲੇ, ਪੰਜਾਬ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਵਿਦੇਸ਼ ਬੈਠੇ ਨੇ, ਚਾਹੇ ਉਹ ਖੁਦ ਪਾਸਪੋਰਟ ਬਣਾ ਕੇ ਗਏ ਨੇ, ਪਰ ਉਹ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਖਾਸ ਕਰਕੇ ਜਿਹੜਾ ਪੰਜਾਬ ਤੋਂ ਜਾਂਦਾ ਉਹ ਜ਼ਿਆਦਾ ਪੰਜਾਬ ਦਾ ਫਿਕਰ ਕਰਨ ਲੱਗ ਜਾਂਦਾ, ਇਹ ਵੀ ਇੱਕ ਪਹਿਲੂ ਹੈਗਾ।
ਹੂੰ ਹੂੰ
ਸੋ ਇਹ ਸਾਰੇ ਵਰਤਾਰੇ ਦੇ ਵਿੱਚ ਇਹ ਖਬਰ ਫਿਕਰਮੰਦੀ ਵਾਲੀ ਇਸ ਲਈ ਹੈ ਕਿ ਸਾਲ ਦੇ ਵਿੱਚ 12 ਲੱਖ ਪਾਸਪੋਰਟ ਬਣੇ ਆ।
ਇਕੱਲੇ ਪੰਜਾਬ 'ਚ?
ਸਾਲ ਦੇ ਵਿੱਚ ਇਕੱਲੇ ਪੰਜਾਬ 'ਚ। ਸਾਲ 'ਚ 12 ਲੱਖ ਦਾ ਮਤਲਬ ਹਰ ਮਹੀਨੇ 1 ਲੱਖ ਪਾਸਪੋਰਟ।
ਹੂੰ
ਪੰਜਾਬ ਦੇਸ਼ ਦੇ ਵਿੱਚ ਤੀਜੇ ਨੰਬਰ ਦਾ ਸੂਬਾ ਬਣ ਕੇ ਉੱਭਰਿਆ ਸਭ ਤੋਂ ਵੱਧ ਪਾਸਪੋਰਟ ਬਣਾਉਣ ਵਾਲਿਆਂ 'ਚ।
ਅੱਛਾ ਜੀ।
ਚਰਨਜੀਤ ਭੁੱਲਰ ਹੋਰਾਂ ਦੀ ਇਹ ਖੋਜ ਰਿਪੋਰਟ ਹੈ ਜੀ। ਚਰਨਜੀਤ ਭੁੱਲਰ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੀ ਖਬਰ ਹੈ ਇਹ, ਜਿਹਦੇ ਪਰ ਆਪਾਂ ਚਰਚਾ ਕਰ ਰਹੇ ਹਾਂ।
ਜੀ,
ਉਹ ਕਹਿੰਦੇ ਨੇ ਕਿ ਪੰਜਾਬ ਤੀਜੇ ਨੰਬਰ ਦਾ ਸੂਬਾ ਹੈ ਮਤਲਬ ਦੇਸ਼ ਦੇ ਵਿੱਚ ਪਾਸਪੋਰਟ ਬਣਾਉਣ 'ਚ, ਪਰ ਮੈਂ ਇਹਨੂੰ ਤੀਜੇ ਤੇ ਨਹੀਂ, ਮੈਂ ਇਹਨੂੰ ਪਹਿਲੇ ਤੇ ਹੀ ਮੰਨਦਾ।
ਹੂੰ
ਜਦੋਂ ਮੈਂ ਦੇਖਦਾ ਅੰਕੜੇ ਤਾਂ ਦੇਸ਼ ਦੇ ਵਿੱਚ ਸਾਲ 2023 ਦੇ ਵਿੱਚ ਪੂਰੇ ਵਰ੍ਹੇ ਦੇ ਦਰਮਿਆਨ ਸਭ ਤੋਂ ਵੱਧ ਪਾਸਪੋਰਟ ਮਹਾਰਾਸ਼ਟਰ 'ਚ ਬਣੇ ਨੇ ਜੀ, 15,30,000 ਤੋਂ ਵੱਧ ਇੱਕ ਸਾਲ ਦੇ ਵਿੱਚ 15,30,000।
ਹੂੰ ਹੂੰ ਹੂੰ
ਉਸ ਤੋਂ ਬਾਅਦ ਵਾਰੀ ਆਈ ਉੱਤਰ ਪ੍ਰਦੇਸ਼ ਯੂਪੀ ਦੀ, ਉੱਥੇ ਬਣੇ ਨੇ 13,68,000 ਇੱਕ ਸਾਲ ਦੇ ਵਿੱਚ, ਤੇ ਪੰਜਾਬ 'ਚ ਇੱਕ ਸਾਲ 'ਚ ਬਣੇ ਨੇ ਜੀ 11,94,000, ਲਗਭਗ 12 ਲੱਖ ਪਾਸਪੋਰਟ।
ਹੂੰ ਜੀ।
ਹੁਣ ਇਸ ਹਵਾਲੇ ਨਾਲ ਦੇਸ਼ ਦੇ ਵਿੱਚ ਇੱਕ ਸਾਲ ਦੇ ਵਿੱਚ ਪਾਸਪੋਰਟ ਬਣਨ ਦੇ ਰੈਂਕ ਦੇ ਹਿਸਾਬ ਨਾਲ ਪੰਜਾਬ ਤੀਏ ਨੰਬਰ ਤੇ ਹੈ।
ਹੂੰ
ਪਰ ਮਹਾਰਾਸ਼ਟਰ 'ਚ ਜੇ 15 ਲੱਖ ਤੋਂ ਵੱਧ ਪਾਸਪੋਰਟ ਬਣ ਰਹੇ ਨੇ, ਪਰ ਮਹਾਰਾਸ਼ਟਰ ਦੀ ਆਬਾਦੀ ਕਿੰਨੀ ਹੈ? 13 ਕਰੋੜ।
ਹੂੰ ਜੀ।
ਤੇ ਜੇ ਯੂਪੀ 'ਚ ਬਣ ਰਹੇ ਨੇ 13 ਲੱਖ ਤੋਂ ਵੱਧ ਇੱਕ ਸਾਲ ਦੇ ਵਿੱਚ, ਤੇ ਯੂਪੀ ਦੀ ਆਬਾਦੀ ਕਿੰਨੀ ਹੈ? 24 ਕਰੋੜ।
ਜੀ।
ਤੇ ਪੰਜਾਬ ਦੀ ਆਬਾਦੀ ਕਿੰਨੀ ਹੈ? 3 3.5 ਕਰੋੜ।
ਜੀ।
ਤੇ ਉਹਦੇ ਵਿੱਚੋਂ ਵੀ ਅਸੀਂ 12 ਲੱਖ ਇਹਨਾਂ ਸੂਬਿਆਂ ਦੇ ਬਰਾਬਰ ਖੜੇ ਹਾਂ।
ਹੂੰ।
ਸਭ ਤੋਂ ਵੱਧ ਲੰਘੇ 10.5 ਸਾਲਾਂ ਦੇ ਵਿੱਚ 2014 ਤੋਂ ਲੈ ਕੇ 2024 ਤੱਕ ਪੰਜਾਬ 'ਚ 87 ਲੱਖ ਪਾਸਪੋਰਟ ਬਣਿਆ,
ਜੀ। ਹੂੰ ਹੂੰ।
ਜਿਹਦੇ ਵਿੱਚ ਜੇ ਮੈਂ ਗੱਲ ਕਰਾਂ ਕੇਰਲਾ ਨੰਬਰ 1 ਤੇ ਹੈ। ਕੇਰਲਾ ਦੇ ਵਿੱਚ ਕਹਿੰਦੇ 1 ਕਰੋੜ 22 ਲੱਖ ਦੇ ਕਰੀਬ ਪਾਸਪੋਰਟ ਬਣੇ ਇਹਨਾਂ 10.5 ਸਾਲਾਂ 'ਚ।
ਹੂੰ ਹੂੰ
ਉਹ ਤੋਂ ਬਾਅਦ ਬਾਰੀ ਮਹਾਰਾਸ਼ਟਰ ਦੀ ਆਉਂਦੀ ਹੈ, 1 ਕਰੋੜ 19 ਲੱਖ ਦੇ ਕਰੀਬ ਪਾਸਪੋਰਟ ਬਣੇ। ਉਹ ਤੋਂ ਬਾਅਦ ਯੂਪੀ ਦੀ ਗੱਲ ਆਉਂਦੀ ਹੈ, ਜਿੱਥੇ 1 ਕਰੋੜ 20 ਲੱਖ ਦੇ ਕਰੀਬ ਪਾਸਪੋਰਟ ਬਣੇ।
ਹੂੰ
ਉਹ ਤੋਂ ਬਾਅਦ ਤਾਮਿਲਨਾਡੂ ਦੀ ਆਉਂਦੀ ਹੈ, ਜਿੱਥੇ 1 ਕਰੋੜ ਦੇ ਗੇੜ 'ਚ ਬਣੇ, ਤੇ ਉਹ ਤੋਂ ਬਾਅਦ ਪੰਜਾਬ ਆਉਂਦਾ 10.5 ਸਾਲਾਂ 'ਚ। ਜਨਵਰੀ 2014 ਤੋਂ ਲੈ ਕੇ ਜੂਨ 2024 ਤੱਕ ਪੰਜਾਬ 'ਚ 87 ਲੱਖ 2000 ਪਾਸਪੋਰਟ ਬਣਿਆ।
ਹੂੰ
ਤੇ ਇਹਦੇ ਵਿੱਚੋਂ ਸਭ ਤੋਂ ਬੜਾ ਜੇਕਰ ਕੋਈ ਸਾਲ ਸੀਗਾ 2017 ਸੀ, ਜਿਹ 'ਚ 9 ਲੱਖ ਤੋਂ ਵੱਧ ਪਾਸਪੋਰਟ ਬਣੇ ਸੀ। ਪਰ ਉਹ ਤੋਂ ਬਾਅਦ 23 ਚ ਆ ਕੇ ਰਿਕਾਰਡ ਟੁੱਟ ਗਿਆ, ਅਸੀਂ ਇੱਕ ਸਾਲ 'ਚ 12 ਲੱਖ ਬਣਾ ਲਏ, 11,94,000।
ਹੂੰ ਹੂੰ।
ਹੁਣ ਜਦੋਂ ਇਸ ਹਵਾਲੇ ਨਾਲ ਆਪਾਂ ਸਮਝਦੇ ਹਾਂ ਤਾਂ ਹਰਿਆਣੇ ਔਰ ਪੰਜਾਬ ਦੀ ਆਬਾਦੀ 'ਚ ਕੋਈ ਜ਼ਿਆਦਾ ਬਾਹਲਾ ਫਰਕ ਨਹੀਂਗਾ।
ਜੀ ਜੀ।
ਹਰਿਆਣੇ 'ਚ ਸਾਲ 2023 'ਚ ਬਣੇ ਨੇ 5,82,000 ਪਾਸਪੋਰਟ, ਪੰਜਾਬ 'ਚ 2023 'ਚ ਬਣੇ ਨੇ 11,94,000 ਪਾਸਪੋਰਟ।
ਹੂੰ ਹੂੰ। ਜੀ।
ਹੁਣ ਇਹਨੂੰ ਹੋਰ ਜੇਕਰ ਨੇੜੇ ਨੇੜੇ ਨਾਲ ਸਮਝਣਾ ਹੈ, ਕਰੋਨਾ ਕਾਲ 'ਚ ਪਾਸਪੋਰਟ ਘਟੇ, ਪਰ ਹੁਣ ਫੇਰ ਤੇਜ਼ੀ ਫੜੀ ਜਦੋਂ ਕਿ ਵਿਦਿਆਰਥੀ ਵੀਜ਼ਿਆਂ 'ਚ ਖੜੋਤ ਆਈ ਆ।
ਹੂੰ।
ਹੁਣ ਸਟੂਡੈਂਟਾਂ ਦੀ ਜਾਣ 'ਚ ਖੜੋਤ ਆਈ ਆ, ਆਹ ਜਿਹੜੇ ਆਈਲੈਟ ਸੈਂਟਰ ਨੇ ਉਹਨਾਂ ਦੇ ਕੰਮ 'ਚ ਖੜੋਤ ਆਈ ਆ।
ਹਾਂਜੀ।
ਬੇਸ਼ੱਕ ਕੈਨੇਡਾ ਜਾਣ 'ਚ ਰਫ਼ਤਾਰ ਘਟੀ, ਹੋਰ ਮੁਲਕਾਂ ਕੰਨੀ ਨੂੰ ਕੀਤਾ ਰੁਖ, ਪਰ ਜੇ ਸਾਲ 'ਚ 12 ਲੱਖ ਬਣ ਰਿਹਾ, ਇਹਦਾ ਮਤਲਬ ਹਰ ਮਹੀਨੇ 1 ਲੱਖ ਬਣ ਰਿਹਾ।
ਹੂੰ। ਜੀ।
ਤੇ ਜੇ ਹਰ ਮਹੀਨੇ 1 ਲੱਖ ਬਣ ਰਿਹਾ ਤਾਂ ਇੱਕ ਦਿਨ ਦੇ ਵਿੱਚ ਔਸਤਨ 3271 ਪਾਸਪੋਰਟ ਬਣ ਰਿਹਾ।
ਹੂੰ।
ਤੇ ਜੇ ਹਰ ਦਿਨ ਦੇ ਵਿੱਚ 3271 ਪਾਸਪੋਰਟ ਬਣ ਰਿਹਾ ਤਾਂ ਹਰ ਘੰਟੇ 'ਚ 136 ਪੰਜਾਬ 'ਚ ਪਾਸਪੋਰਟ ਬਣ ਰਿਹਾ।
ਜੀ। ਤੇ ਇਹ ਦੀਪਕ ਜੀ, ਇਹ ਸੌਰੀ, ਇਹ ਬ੍ਰੈਂਡ ਨਿਊ ਪਾਸਪੋਰਟਸ ਨੇ, ਇਹਨਾਂ ਦੇ ਵਿੱਚ ਰੀਨਿਊਅਲ ਵੀ ਇਨਕਲੂਡਡ ਨੇ ਕਿ ਸਿਰਫ ਤੇ ਸਿਰਫ ਜਿਹੜੇ ਬ੍ਰੈਂਡ ਨਿਊ
ਤੇ ਇਹਦਾ ਮਤਲਬ ਨਾ ਨਾ ਨਾ, ਇਹ ਨਵੇਂ ਨਵੇਂ ਪਾਸਪੋਰਟ ਨੇ, ਜਿਹੜੇ ਨਵੇਂ ਪਾਸਪੋਰਟ ਬਣ ਰਹੇ, ਪਹਿਲੀ ਵਾਰ ਪਾਸਪੋਰਟ ਬਣ ਰਹੇ, ਉਹ ਅੰਕੜੇ ਆ।
ਜਿਨ੍ਹਾਂ ਦਾ ਪਹਿਲੀ ਵਾਰ ਪਾਸਪੋਰਟ ਬਣ ਰਿਹਾ? ਹੂੰ ਹੂੰ।
ਹਰ ਘੰਟੇ 'ਚ 136 ਪਾਸਪੋਰਟ ਬਣ ਰਿਹਾ ਪੰਜਾਬ 'ਚ, ਮਤਲਬ ਕਿੰਨੀ ਤੇਜ਼ੀ ਨਾਲ ਮਸ਼ੀਨ ਵਾਂਗ ਪਾਸਪੋਰਟ ਬਣ ਰਿਹਾ, ਇੱਥੋਂ ਅੰਦਾਜ਼ਾ ਲਾ ਲਓ।
ਜੀ।
ਤੇ ਹੁਣ ਇਹ ਅੰਕੜੇ ਇਹ ਫਿਕਰ ਪੈਦਾ ਕਰਦੇ ਆ ਕਿ ਕੀ ਸੱਚਮੁੱਚ ਪੰਜਾਬ ਖਾਲੀ ਹੋ ਜਾਏਗਾ? ਦਾ ਮਤਲਬ ਜਿੰਨੀ ਸਾਨੂੰ ਕਾਹਲ ਹੈ ਇੱਥੋਂ ਜਾਣ ਦੀ।
ਹੂੰ
ਮੈਂ ਕਿਸੇ ਲੀਡਰ ਦਾ ਬਿਆਨ ਸੁਣ ਰਿਹਾ ਸੀਗਾ ਕਿਸੇ ਇੰਟਰਵਿਊ ਦੇ ਵਿੱਚ, ਉਹ ਕਹਿੰਦਾ ਕਿ ਜੀ 2022 ਚ ਤਾਂ ਭਾਜਪਾ ਦੀ ਸਰਕਾਰ ਨਹੀਂ ਬਣੀ ਪੰਜਾਬ 'ਚ, ਤੇ 2027 ਚ ਵੀ ਨਹੀਂ ਬਣਨੀ, ਤੇ ਕਹਿੰਦੇ ਜੀ 32 ਚ ਵੀ ਨਹੀਂ ਬਣਨੀ, ਪਰ 37 ਚ ਬਣ ਜਾਣੀ ਹੈ ਕਹਿੰਦੇ।
ਹੂੰ ਹੂੰ
ਤੇ ਐਂਕਰ ਨੇ ਪੁੱਛਿਆ ਕਿ ਐਂ ਕਿਵੇਂ ਬਣ ਜਾਣੀ ਹੈ?
ਹੂੰ।
ਕਹਿੰਦੇ ਜਦ ਤੱਕ ਸਾਡੇ ਵਾਲੇ ਚੱਲ ਗਏ ਹੋਣਗੇ ਤੇ ਦੂਏ ਸੂਬਿਆਂ ਵਾਲੇ ਸਾਰੇ ਆ ਗਏ ਹੋਣਗੇ, ਤੇ ਉਹਨਾਂ ਤੇ ਭਾਜਪਾ ਨੂੰ ਰਾਜ ਕਰਨਾ ਆਉਂਦਾ।
ਜੀ।
ਸੋ ਇਹਦਾ ਮਤਲਬ ਕੀ 37 ਤੱਕ ਪੰਜਾਬ ਖਾਲੀ ਹੋ ਜਾਊਗਾ? ਇੱਕ ਪਾਸੇ ਅਸੀਂ ਪੰਜਾਬ ਦੀ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਫਿਕਰਮੰਦ ਆ ਕਿ ਪਾਣੀ ਮੁੱਕਣ ਵਾਲਾ, ਤੇ ਮੈਨੂੰ ਤਾਂ ਇਹ ਲੱਗਦਾ ਕਿ ਪੰਜਾਬ ਦੀ ਧਰਤੀ ਤੋਂ ਪੰਜਾਬ ਦਾ ਨਾਮਕ ਜੀਵ ਉੱਡਣ ਵਾਲਾ।
ਹੂੰ।
ਸੋ ਜੇ ਪੰਜਾਬੀ ਇੱਥੋਂ ਉੜ ਗਏ ਤਾਂ ਮਤਲਬ ਨਾ ਸਾਡੀ ਇਹ ਸੱਭਿਆਚਾਰ ਰਹਿਣਾ, ਨਾ ਸਾਡਾ ਇੱਥੇ ਵਿਰਸਾ ਰਹਿਣਾ, ਨਾ ਸਾਡੀ ਪਹਿਚਾਣ ਰਹਿਣੀ। ਜਥੇਦਾਰ ਸਾਹਿਬ ਨੇ ਤਾਂ ਇੱਥੇ ਉਹ ਸਪਾ ਸੈਂਟਰ ਜਿਹੜੇ ਖੁੱਲੇ ਸੀ ਉਹਦੇ ਹਵਾਲੇ ਨਾਲ ਗੱਲ ਕੀਤੀ ਸੀ ਕਿ ਇੱਥੇ ਪੰਜਾਬ ਦਾ DNA change ਹੋ ਰਿਹਾ, ਨਵੇਂ ਬੱਚਿਆਂ ਦੇ ਗਰਭ ਦੇ ਵਿੱਚ ਜਿਹੜਾ ਉਹ ਪਾਇਆ ਜਾ ਰਿਹਾ, ਉਹ ਬਾਹਰੋਂ ਲਿਆ ਕੇ ਸਪਾ ਪਾਇਆ ਜਾ ਰਿਹਾ।
ਜੀ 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 ਜੀ।
ਸੋ ਇਸ ਤਰ੍ਹਾਂ ਦੀ ਸਥਿਤੀ ਹੈ। ਸੋ ਇਹਦਾ ਮਤਲਬ ਇਹ ਪਾਸਪੋਰਟ ਤੇ ਇੱਕ ਉਹ ਪਹਿਲੂ, ਇਹ ਦੋਵੇਂ ਚੀਜ਼ਾਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਕਿ ਕਿਤੇ ਪੰਜਾਬ ਆਉਣ ਵਾਲੇ ਦਿਨਾਂ 'ਚ ਖਾਲੀ ਤਾਂ ਨਹੀਂ ਹੋਣ ਜਾ ਰਿਹਾ। ਇਹ ਫਿਕਰਮੰਦੀ ਵਾਲਾ ਪਹਿਲੂ ਹੈ।
ਦੀਪਕ ਜੀ, ਅਸੀਂ ਨਾ ਇਸੇ ਹੀ ਸੈਗਮੈਂਟ ਦੇ ਸ਼ੁਰੂ ਹੋਣ ਤੋਂ ਪਹਿਲਾਂ ਜਦੋਂ ਖਬਰਾਂ ਦਾ ਬੁਲੇਟਿਨ ਚੱਲਦਾ ਸੀ ਤੇ ਅਸੀਂ ਆਫਿਸ 'ਚ ਅਸੀਂ ਗੱਲ ਕਰ ਰਹੇ ਸੀ ਇੱਕ ਹੋਰ ਸੰਦਰਭ 'ਚ ਵੀ ਇੰਜ ਪ੍ਰਤੀਤ ਹੁੰਦਾ ਵੀ ਦੁਨੀਆ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਇੱਕ ਬਹੁਤ ਵੱਡਾ ਤਬਕਾ ਅਜਿਹਾ ਹੋ ਗਿਆ ਜਿਹੜਾ ਜਿੱਥੇ ਰਹਿ ਰਿਹਾ ਉੱਥੇ ਖੁਸ਼ ਨਹੀਂ ਹੈਗਾ। ਇੱਕ ਅਜਿਹੀ ਪ੍ਰਵਿਰਤੀ ਪੈਦਾ ਹੋ ਗਈ ਹੈ ਵੀ ਕਿਤੇ ਫਲਾਨੀ ਜਗ੍ਹਾ ਚਲੇ ਜਾਈਏ, ਉੱਥੇ ਜ਼ਿੰਦਗੀ ਬਿਹਤਰ ਹੋਏਗੀ। ਕੈਨੇਡਾ ਦੇ ਵਿੱਚ ਵੀ ਇੱਕ ਬਹੁਤ ਵੱਡੀ ਗਿਣਤੀ ਅਜਿਹੇ ਲੋਕਾਂ ਦੀ ਹੈ ਜਿਨ੍ਹਾਂ ਨੂੰ ਲੱਗਦਾ ਅਮਰੀਕਾ ਚਲੇ ਜਾਈਏ।
ਬਿਲਕੁਲ।
ਕੈਨੇਡਾ 'ਚ ਹੁਣ ਇਸ ਵੇਲੇ ਗੁਜ਼ਾਰਾ ਬੜਾ ਔਖਾ ਹੋ ਗਿਆ, ਮਹਿੰਗਾਈ ਵੱਧ ਗਈ, ਕ੍ਰਾਈਮ ਵੱਧ ਗਿਆ, ਵੱਖੋ ਵੱਖਰੇ ਕਾਰਨ ਨੇ।
ਬਿਲਕੁਲ।
ਅਤੇ ਜਿਹੜੇ ਕਈ ਅਮਰੀਕਾ 'ਚ ਬੈਠੇ ਨੇ ਉਹਨਾਂ ਨੂੰ ਲੱਗਦਾ ਵੀ ਕਿਤੇ ਹੋਰ ਜਾਈਏ, ਕੋਈ ਮਹਿੰਗਾਈ ਕਰਕੇ, ਕੋਈ ਸੁਰੱਖਿਆ ਕਰਕੇ, ਕੋਈ ਨੌਕਰੀ ਦੇ ਮੌਕਿਆਂ ਕਰਕੇ, ਕੋਈ ਬੱਚਿਆਂ ਦੇ ਭਵਿੱਖ ਕਰਕੇ, ਵੱਖੋ ਵੱਖਰੇ ਰੀਜ਼ਨਸ ਅਜਿਹੇ ਨੇ। ਪਰ ਇੰਜ ਫੀਲ ਹੋਣ ਲੱਗ ਗਿਆ ਵੀ ਦੁਨੀਆ ਦੇ ਬਹੁਤ ਵੱਡੇ ਹਿੱਸੇ ਦੇ ਵਿੱਚ ਇੱਕ ਸਿਗਨੀਫੀਕੈਂਟ ਸੰਖਿਆ ਅਜਿਹੀ ਲੋਕਾਂ ਦੀ ਹੋ ਗਈ ਜਿੱਥੇ ਬੈਠੇ ਨੇ ਉਹ ਉਸ ਜਗ੍ਹਾ ਤੋਂ ਖੁਸ਼ ਨਹੀਂ।
ਦੇਖੋ, ਪ੍ਰਵਾਸ ਇੱਕ ਪ੍ਰਵਿਰਤੀ ਰਹੀ ਹੈ ਬੰਦੇ ਦੀ, ਸਮੇਂ ਦੇ ਹਿਸਾਬ ਨਾਲ, ਲੋੜ ਦੇ ਹਿਸਾਬ ਨਾਲ ਪ੍ਰਵਾਸ ਬੰਦਾ ਕਰਦਾ ਰਿਹਾ, ਪਰ ਅੱਜ ਪ੍ਰਵਾਸ ਉਹ ਕਰਨਾ ਚਾਹ ਰਿਹਾ ਜਿਹਦੇ ਕੋਲ ਜ਼ਿਆਦਾ ਸਾਧਨ ਨੇ।
ਜੀ। ਹੂੰ। ਇਹ ਬਿਲਕੁਲ ਸਹੀ ਗੱਲ ਹੈ ਜੀ। ਹਾਂ।
ਅੱਜ ਜ਼ਰੂਰਤ ਦੇ ਲਈ ਨਹੀਂ ਹੋ ਰਿਹਾ। ਪੰਜਾਬ ਚੋਂ ਕਿਸੇ ਸਮੇਂ ਲੋਕ ਰੁਜ਼ਗਾਰ ਲਈ ਜਾਂਦੇ ਸੀ, ਪਰਿਵਾਰ ਇੱਥੇ ਹੁੰਦਾ ਸੀ ਤੇ ਉਧਰੋਂ ਪੈਸਾ ਇੱਧਰ ਨੂੰ ਆਉਂਦਾ ਸੀ।
ਜੀ ਜੀ।
ਫਿਰ ਪਰਿਵਾਰ ਉੱਧਰ ਚਲੇ ਗਏ, ਬੱਚੇ ਜਾਣ ਲੱਗ ਪਏ, ਫੀਸਾਂ ਜਾਣ ਲੱਗ ਪਈਆਂ, ਟਿਕਟਾਂ ਜਾਣ ਲੱਗ ਪਈਆਂ, ਤੇ ਉਹ ਤੋਂ ਬਾਅਦ ਹੁਣ ਜ਼ਮੀਨਾਂ ਵੇਚ ਕੇ ਜਾਣ ਲੱਗ ਪਏ। ਹੁਣ ਉੱਥੇ ਵੀ ਨਹੀਂ ਮੰਨ ਲਾ ਤੁਸੀਂ ਕਹਿੰਦੇ ਉੱਥੋਂ ਵੀ ਗਾਂਹ ਜਾਣ ਨੂੰ ਫਿਰਦੇ ਆ।
ਹਾਂ, ਹੁਣ
ਸੋ ਇਸ ਲਈ ਇਹ ਮਸਲਾ ਲੋੜ ਦਾ ਨਹੀਂ ਹੈ, ਇਹ ਮਸਲਾ ਤੁਹਾਡੀ ਸੰਤੁਸ਼ਟੀ ਨਾ ਹੋਣ ਦਾ।
ਹਾਂ, ਬਸ ਬਸ ਬਸ, ਬਿਲਕੁਲ ਸਹੀ ਗੱਲ ਹੈ ਜੀ। ਹੁਣ ਬਹੁਤ ਵੱਡੀ ਗਿਣਤੀ 'ਚ ਲੋਕ ਰੁਜ਼ਗਾਰ ਕਰਕੇ ਨਹੀਂ, ਤਰਜ਼ੇ ਜ਼ਿੰਦਗੀ, ਵਧੀਆ ਤਰਜ਼ੇ ਜ਼ਿੰਦਗੀ ਭਾਲਦੇ ਹੋਏ ਜਾ ਰਹੇ ਨੇ।
ਤੇ ਉਹ ਵੀ ਪਤਾ ਨਹੀਂ ਅੱਗੇ ਜਾ ਕੇ ਮਿਲਣੀ ਹੈ ਕਿ ਨਹੀਂ, ਜਿਹੜੀ ਹੈਗੀ ਅਸੀਂ ਉਹ ਨਾ ਗਵਾ ਬੈਠੀਏ, ਇਹ ਨਹੀਂ ਸਮਝ ਪਾਉਂਦੇ।
ਹਾਂ, ਬਸ ਉਹੀ, ਹਾਂ। ਹੂੰ। ਜੀ ਬਿਲਕੁਲ।